ਗੁਰੂ ਪਿਆਰਿਓ, ਗੁਰੂ ਸਵਾਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੇਖ ਰਹੇ ਹੋ ਸਿਰੜ ਨਿਸ਼ਾਨੇ ਤੇ ਅਸੀਂ ਹਾਜ਼ਰ ਹਾਂ ਤੁਹਾਡੇ ਲਈ ਨਵੀਂ ਕੜੀ ਲੈ ਕੇ ਗੰਨੇ ਦੀਆਂ ਬਿਮਾਰੀਆਂ ਸੰਬੰਧੀ। ਉਹ ਬਿਮਾਰੀਆਂ ਜਿਹੜੀਆਂ ਅੱਜ ਕੱਲ੍ਹ ਦੇ ਸੀਜ਼ਨ 'ਚ ਗੰਨੇ ਨੂੰ ਨੁਕਸਾਨ ਪਹੁੰਚਾਉਂਦੀਆਂ ਨੇ। ਪਿਛਲੀਆਂ ਕੜੀਆਂ ਤੋਂ ਅੱਗੇ ਚੱਲਦਿਆਂ ਅੱਜ ਤੁਹਾਡੇ ਨਾਲ ਸਾਂਝ ਪਾਵਾਂਗੇ ਗੰਨੇ ਦੀ ਕਾਂਗਿਆਰੀ, ਜਿਸ ਨੂੰ ਸਮਟ ਕਿਹਾ ਜਾਂਦਾ ਹੈ, ਤੇ ਪੋਕਾ ਬੋਇੰਗ ਡਿਜ਼ੀਜ਼, ਜਿਹਨੂੰ PBD ਵੀ ਕਿਹਾ ਜਾਂਦਾ ਹੈ। ਸਮਟ ਬਿਮਾਰੀ ਜੋ ਹੈ, ਇਹ ਵੀ ਉੱਲੀ ਦੀ ਬਿਮਾਰੀ ਹੈ ਤੇ ਐਸਟੀਲਾਗੋ ਸਿਟਾਮੀਨੀਆ ਇਹਦਾ ਟੈਕਨੀਕਲ ਨਾਂ ਹੈ, ਜਾਂ ਸਪੋਰੀਸੋਰੀਅਮ ਸਾਈਟਾਮਿਨੀਅਮ ਇਹ ਵੀ ਇਹਦਾ ਨਾਂ ਹੈ। ਦੋ ਕਿਸਮ ਦੀ ਉੱਲੀ ਆਉਂਦੀ ਹੈ, ਇਹ ਤੋਂ ਉਪਜਦੀ ਹੈ ਤੇ ਇਹ ਬਿਮਾਰੀ ਜਿਹੜੀ ਆ, ਇਹ ਮਾਰਚ ਤੋਂ ਲੈ ਕੇ ਮਈ ਜੂਨ ਤੱਕ ਗੰਨੇ ਦੇ ਉੱਤੇ ਅਸਰ ਰੱਖਦੀ ਹੈ। ਇਹਦੀਆਂ ਨਿਸ਼ਾਨੀਆਂ ਕੀ ਆ? ਪਹਿਲੀ ਨਿਸ਼ਾਨੀ ਤੇ ਇਹ ਹੈ ਵੀ ਜਿਹੜਾ ਮੋਢਾ ਗੰਨਾ ਵਾ, ਖਾਸ ਤੌਰ ਤੇ ਉਹਦੇ 'ਚ ਆਉਂਦੀ ਹੈ ਤੇ ਉਹਦੇ ਵਿੱਚ ਜਿਹੜਾ ਵਿਚਕਾਰਲਾ ਪੱਤਾ ਉੱਗਣਾ ਹੁੰਦਾ ਗਰੋਇੰਗ ਪੁਆਇੰਟ ਤੋਂ, ਉਹਦੀ ਜਗ੍ਹਾ ਤੇ ਇੱਕ ਕਾਲਾ ਛਾਂਟਾ ਜਿਹਾ ਨਿਕਲਦਾ, ਦੁੰਬਾ ਜਿਹਾ ਨਿਕਲਦਾ। ਇਹ ਜਿਹੜਾ ਕਾਲਾ ਦੁੰਬਾ ਹੁੰਦਾ ਜਾਂ ਛਾਂਟਾ ਹੁੰਦਾ, ਇਹਦੀ ਲੰਬਾਈ 25 ਸੈਂਟੀਮੀਟਰ ਤੋਂ ਲੈ ਕੇ ਤੇ 150 ਸੈਂਟੀਮੀਟਰ ਤੱਕ ਲੰਮੀ ਹੋ ਸਕਦੀ ਹੈ। ਸ਼ੁਰੂਆਤੀ ਦੌਰ ਦੇ ਵਿੱਚ ਇਸ ਦੁੰਬੇ ਦੇ ਉੱਪਰ ਸਿਲਵਰੀ ਰੰਗ ਦੀ ਇੱਕ ਪਤਲੀ ਜਿਹੀ ਝਿੱਲੀ ਚੜ੍ਹੀ ਹੁੰਦੀ ਆ, ਜਿਸ 'ਚ ਕਾਲੇ ਰੰਗ ਦਾ ਪਾਊਡਰ ਦਿਖਦਾ ਹੈ। ਜਿਵੇਂ ਜਿਵੇਂ ਦੁੰਬੇ ਦੀ ਉਮਰ ਵੱਧਦੀ ਜਾਂਦੀ ਆ, ਤਿਉਂ ਤਿਉਂ ਇਹਦੇ ਵਿਚਲਾ ਪਾਊਡਰ ਜਿਹੜਾ ਵਾ, ਉਹ ਸਪੋਰਸ ਦੀ ਸ਼ਕਲ ਅਖਤਿਆਰ ਕਰ ਲੈਂਦਾ, ਛੋਟੇ ਛੋਟੇ ਬੀਜਾਂ ਦੀ ਸ਼ਕਲ ਅਖਤਿਆਰ ਕਰ ਲੈਂਦਾ ਤੇ ਉਹ ਜਿਹੜੀ ਝਿੱਲੀ ਉੱਪਰ ਚੜ੍ਹੀ ਹੁੰਦੀ ਹੈ ਸਿਲਵਰ ਰੰਗ ਦੀ, ਉਹ ਫਟਣ ਡਹਿ ਪੈਂਦੀ ਆ। ਜਦੋਂ ਫਟ ਜਾਂਦੀ ਆ, ਸਮਝ ਲਓ ਵੀ ਇਹਦੇ ਬੀਜ ਜਿਹੜੇ ਆ, ਇਹ ਪੱਕ ਗਏ ਨੇ, ਤਿਆਰ ਹੋ ਗਏ ਨੇ ਤੇ ਉਹ ਝਿੱਲੀ ਫਟ ਜਾਵੇਗੀ, ਬੀਜ ਤਿਆਰ ਹੋ ਜਾਣਗੇ, ਉਹ ਆਪਣੇ ਛਾਂਟੇ ਨਾਲੋਂ ਵੱਖਰੇ ਹੋਣ ਲੱਗ ਪੈਣਗੇ ਤੇ ਹੌਲੀ ਹੌਲੀ ਉਹ ਹਵਾ ਦੇ ਨਾਲ ਜਾਂ ਪਾਣੀ ਦੇ ਨਾਲ ਖਿੱਲਰ ਕੇ ਦੂਜੇ ਖੇਤਾਂ ਵਿੱਚ ਜਾ ਸਕਦੇ ਨੇ। ਇਹਦੀ ਦੂਜੀ ਨਿਸ਼ਾਨੀ ਇਹ ਹੈ ਕਿ ਜਿਨ੍ਹਾਂ ਗੰਨਿਆਂ ਦੇ ਉੱਤੇ ਇਹਦਾ ਰੋਗ ਹੋਏਗਾ, ਉਹ ਗੰਨੇ ਪਤਲੇ ਬਣਨਗੇ, ਇਹਨਾਂ ਦੀਆਂ ਮੱਟੀਆਂ ਲੰਮੀਆਂ ਹੋਣਗੀਆਂ, ਪਰ ਗੰਨੇ ਦੀ ਕੁੱਲ ਲੰਬਾਈ ਜਿਹੜੀ ਆ ਉਹ ਘੱਟ ਹੋਏਗੀ। ਜੜ੍ਹਾਂ ਤੋਂ ਗੰਨੇ ਦੀ ਫੋਟ ਜਿਹੜੀ ਉਹ ਵੱਧ ਹੋਏਗੀ, ਲੇਕਿਨ ਉਹਦੇ ਪੱਤੇ ਜਿਹੜੇ ਬਹੁਤ ਬਰੀਕ ਹੋਣਗੇ। ਇਸ ਤਰ੍ਹਾਂ ਹੀ ਜਿਹੜੀ ਫੋਟ ਤੁਹਾਨੂੰ ਦਿਖੇਗੀ, ਉਹ ਫੋਟ ਤੋਂ ਗੰਨੇ ਜਿਹੜੇ ਬੜੇ ਕਮਜ਼ੋਰ ਬਣਨਗੇ, ਨਿੱਕੇ ਨਿੱਕੇ ਬਣਨਗੇ। ਇਹ ਬਿਮਾਰੀ ਜਿਹੜੀ ਆ ਦੂਸਰੇ ਮੋਢੇ 'ਤੇ ਜ਼ਿਆਦਾ ਅਸਰ ਕਰਦੀ ਆ, ਪਹਿਲੇ ਮੋਢੇ 'ਚ ਵੀ ਕਰਦੀ ਆ, ਲਹਿਰੀ ਕਮਾਦ ਤੇ ਘੱਟ ਕਰਦੀ ਆ। ਲੇਕਿਨ ਜੇ ਅਸੀਂ ਇਹ ਬਿਮਾਰੀ ਤੋਂ ਗ੍ਰਸਤ ਬੀਜ ਲਿਆ ਹੋਵੇਗਾ ਤਾਂ ਲਹਿਰੀ ਫਸਲ ਵਿੱਚ ਵੀ ਆ ਸਕਦੀ ਹੈ।
ਇਹਦਾ ਇਲਾਜ ਕੀ ਹੈ? ਉਹ ਕਿਸਮਾਂ ਬੀਜੋ ਜਿਹੜੀਆਂ ਕਾਂਗਿਆਰੀ ਜਾਂ ਸਮੱਟ ਤੋਂ ਰਹਿਤ ਹੋਣ। ਬੀਜ ਰੋਗ ਰਹਿਤ ਫਸਲ ਚੋਂ ਲਵੋ, ਪ੍ਰਭਾਵਿਤ ਫਸਲ ਦਾ ਮੋਢਾ ਬਿਲਕੁਲ ਨਾ ਰੱਖੋ। ਪ੍ਰਭਾਵਿਤ ਬੂਟੇ ਜਿਹੜੇ ਹੈਗੇ ਆ, ਉਹਨਾਂ ਨੂੰ ਖੇਤ ਚੋਂ ਬਾਹਰ ਕੱਢਣਾ ਹੈ, ਲੇਕਿਨ ਉਹਦੇ ਲਈ ਇੱਕ ਖਾਸ ਇਹਤਿਆਤ ਵਰਤਣੀ ਹੈ। ਉਸ ਬੂਟੇ ਨੂੰ ਕੱਟਣ ਤੋਂ ਪਹਿਲਾਂ ਜਾਂ ਪੁੱਟਣ ਤੋਂ ਪਹਿਲਾਂ ਉਹਦੇ ਉੱਪਰ ਪਲਾਸਟਿਕ ਦੀ ਬੋਰੀ ਜਾਂ ਮੋਮੀ ਲਿਫਾਫਾ ਚੜ੍ਹਾ ਲੈਣਾ ਹੈ, ਤਾਂ ਜੋ ਜਦੋਂ ਤੁਸੀਂ ਉਹ ਬੂਟੇ ਨੂੰ ਕੱਟਣ ਲੱਗੋਗੇ, ਉਹ ਜਿਹੜਾ ਕਾਲਾ ਦੁੰਬਾ ਹੈ, ਉਹ ਹਿੱਲ ਕੇ ਉਹਦੇ ਸਪੋਰ ਤੇ ਬੀਜ ਜ਼ਮੀਨ ਤੇ ਨਾ ਕਿਰ ਜਾਣ। ਜੇ ਤੁਸੀਂ ਕਿਸੇ ਲਿਫਾਫੇ 'ਚ ਪਾਏ ਹੋਣਗੇ ਬੂਟੇ ਨੂੰ ਜਾਂ ਬੋਰੀ 'ਚ ਪਾਇਆ ਹੋਵੇਗਾ, ਤਾਂ ਉਹ ਜਿਹੜੇ ਬੀਜ ਨੇ ਉਹ ਵੀ ਬੋਰੀ ਵਿੱਚ ਹੀ ਕਿਰਨਗੇ, ਜ਼ਮੀਨ ਤੇ ਨਹੀਂ ਕਿਰਨਗੇ, ਅੱਗੇ ਨਹੀਂ ਵਧਣਗੇ। ਸੋ ਇਹ ਗੱਲ ਨੂੰ ਖਾਸ ਤੌਰ ਤੇ ਧਿਆਨ 'ਚ ਰੱਖਣਾ, ਜਦੋਂ ਵੀ ਬੂਟੇ ਰੌਗ ਆਊਟ ਕਰਨੇ ਨੇ, ਉਹਨਾਂ ਬੂਟਿਆਂ ਨੂੰ ਪਹਿਲਾਂ ਕਿਸੇ ਪਲਾਸਟਿਕ ਦੇ ਲਿਫਾਫੇ ਨਾਲ ਜਾਂ ਬੋਰੀ ਨਾਲ ਉਹਨੂੰ ਕਵਰ ਕਰ ਲੈਣਾ, ਫਿਰ ਪੁੱਟ ਕੇ ਉਹਨਾਂ ਨੂੰ ਨਸ਼ਟ ਕਰਨਾ ਹੈ। ਜਿੱਥੋਂ ਤੱਕ ਇਹਦੇ ਇਲਾਜ ਦਾ ਸੰਬੰਧ ਆ, ਇਹਦੇ ਲਈ ਸਭ ਤੋਂ ਜ਼ਰੂਰੀ ਹੈ ਵੀ ਇਸ ਦੇ ਬੀਜ ਨੂੰ ਸੋਧ ਕੇ ਬੀਜਿਆ ਜਾਵੇ। ਤੇ ਬੀਜ ਸੋਧਣ ਵਾਸਤੇ ਦੋ ਵਿਧੀਆਂ ਨੇ। ਇੱਕ ਹੈ ਮੋਇਸਟ ਹਾਟ ਏਅਰ ਟਰੀਟਮੈਂਟ। ਇਸ ਮਸ਼ੀਨ ਦੇ ਵਿੱਚ ਬੀਜ ਨੂੰ 52 ਡਿਗਰੀ ਤਾਪਮਾਨ ਤੇ ਰੱਖਿਆ ਜਾਂਦਾ ਤੇ 18 ਤੋਂ 20 ਮਿੰਟ ਲਈ ਉਹਨੂੰ ਰੱਖ ਕੇ ਸੋਧਿਆ ਜਾਂਦਾ, ਤਾਂ ਬਿਮਾਰੀ ਦੇ ਜਰਮ ਜਿਹੜੇ ਆ ਉਹ ਮਰ ਜਾਂਦੇ ਆ। ਜਾਂ ਦੂਜੀ ਟੈਕਨੀਕ ਨਵੀਂ ਆਈ ਆ, ਏਰੇਟਡ ਸਟੀਮ ਥੈਰੇਪੀ, AST। ਇਹਦੇ ਵਿੱਚ 50 ਡਿਗਰੀ ਸੈਂਟੀਗ੍ਰੇਡ ਤੇ 30 ਤੋਂ 40 ਮਿੰਟ ਲਈ ਬੀਜ ਨੂੰ ਰੱਖਿਆ ਜਾਂਦਾ ਤੇ ਉਹਨੂੰ ਸੋਧ ਲਿਆ ਜਾਂਦਾ। ਜੇ ਤੁਸੀਂ ਸਮਝਦੇ ਹੋ ਕਿ ਅਸੀਂ ਇਹਨੂੰ ਦਵਾਈਆਂ ਨਾਲ ਹੀ ਠੀਕ ਕਰਨਾ ਵਾ, ਤੇ ਇਹਦੇ ਵਾਸਤੇ ਇੱਕ ਦੋ ਦਵਾਈਆਂ ਨੇ। ਇੱਕ ਫੰਜੀਸਾਈਡ ਹੈ ਟਰਾਇਆਡਾਈਮਫੋਨ 1 ਗ੍ਰਾਮ ਪ੍ਰਤੀ ਲੀਟਰ ਜਾਂ ਕਾਰਬਨਡਾਜ਼ਿਮ 1 ਗ੍ਰਾਮ ਪਰ ਲੀਟਰ ਪਾਣੀ ਦੇ ਹਿਸਾਬ ਨਾਲ ਘੋਲ ਕੇ ਤੇ ਬੀਜ ਨੂੰ 10 ਮਿੰਟ ਲਈ ਇਹ 'ਚ ਡੋਬ ਕੇ ਰੱਖੋ, ਤਾਂ ਵੀ ਇਹਦੇ ਜਰਮ ਜਿਹੜੇ ਆ ਬਿਮਾਰੀ ਦੇ ਮਰ ਜਾਂਦੇ ਆ। ਜੇ ਬੂਟੇ ਪ੍ਰਭਾਵਿਤ ਹੋ ਗਏ ਆ, ਤੁਸੀਂ ਉਹਨਾਂ ਨੂੰ ਰੌਗ ਆਊਟ ਵੀ ਨਹੀਂ ਕਰ ਸਕਦੇ, ਤੁਸੀਂ ਖਤਮ ਵੀ ਕਰਨਾ ਚਾਹੁੰਦੇ ਹੋ, ਤੇ ਇੱਕ ਹੋਰ ਨੁਸਖਾ ਹੈ, ਉਹ ਹੈ ਕਿ ਜਿਹੜੀ ਰਾਉਂਡ ਅਪ ਦਵਾਈ ਆ ਜਾਂ ਗਲਾਈਫੋਸੇਟ ਦਵਾਈ ਹੈ, ਜਿਹੜੀ ਆਪਾਂ ਘਾਹ ਮਾਰਨ ਵਾਸਤੇ ਵਰਤਦੇ ਹਾਂ, ਰਾਉਂਡ ਅਪ 10% ਜਾਂ ਜਿਹੜੀ ਗਲਾਈਫੋਸੇਟ ਆ, ਉਹ ਦਵਾਈ ਤੁਸੀਂ ਸਪਰੇਅ ਕਰਕੇ ਇਹਨਾਂ ਬੂਟਿਆਂ ਨੂੰ ਨਸ਼ਟ ਕਰ ਸਕਦੇ ਹੋ। ਪਰ ਉਹਦਾ ਧਿਆਨ ਇਹ ਰੱਖਣਾ ਹੈ ਕਿ ਉਹ ਨਾਲ ਦੇ ਤੰਦਰੁਸਤ ਬੂਟਿਆਂ ਤੇ ਉਹ ਦਵਾਈ ਨਾ ਪਵੇ। ਜੇ ਉਹ ਦਵਾਈ ਉਹਨਾਂ ਬੂਟਿਆਂ ਤੇ ਪੈ ਜਾਏਗੀ ਤੇ ਉਹ ਬੂਟੇ ਵੀ ਮਰ ਜਾਣਗੇ।
ਦੂਸਰੀ ਬਿਮਾਰੀ ਹੈ ਪੋਕਾ ਬੋਇੰਗ ਡਿਜ਼ੀਜ਼, ਜਿਹਨੂੰ PBD ਬਿਮਾਰੀ ਵੀ ਕਹਿ ਲੈਂਦੇ ਆ, ਛੋਟਾ ਨਾਂ ਲੈ ਲੈਂਦੇ ਆ। ਇਹ ਵੀ ਇੱਕ ਉੱਲੀ ਦੀ ਬਿਮਾਰੀ ਆ ਤੇ ਇਸ ਨਾਲ ਵੀ ਗੰਨੇ ਦੇ ਜਿਹੜੇ ਗੋਭਲੇ ਪੱਤੇ ਆ, ਉਹ ਪਹਿਲਾਂ ਪੀਲੇ ਪੈਂਦੇ ਆ, ਫਿਰ ਝੁਰੜ ਮੁਰੜ ਜਿਹੇ ਹੋ ਜਾਂਦੇ ਆ, ਫਿਰ ਮੁੜ ਜਾਂਦੇ ਆ, ਫਿਰ ਉਹਦੀ ਗੋਭ ਜਿਹੜੀ ਉਹ ਸੜ ਜਾਂਦੀ ਆ ਤੇ ਫਿਰ ਕਾਲੀ ਪੈ ਜਾਂਦੀ ਆ। ਗੰਨੇ ਦਾ ਗਰੋਇੰਗ ਪੁਆਇੰਟ ਜਾਂ ਟੌਪ ਗਲ ਜਾਂਦਾ ਵਾ, ਜਿਸ ਨਾਲ ਬੂਟਾ ਜਿਹੜਾ ਮਰ ਜਾਂਦਾ ਤੇ ਜੇ ਬਚਿਆ ਵੀ ਰਹਿ ਜੇ ਤੇ ਉਹਦਾ ਵਿਕਾਸ ਜਿਹੜਾ ਉਹ ਰੁਕ ਜਾਂਦਾ। ਗੰਨੇ ਨੂੰ ਤੁਸੀਂ ਮਾੜਾ ਜਿਹਾ ਹੱਥ ਨਾਲ ਛੇੜੋਗੇ, ਹਿਲਾਓਗੇ, ਝੱਟ ਹੀ ਗੰਨਾ ਇਸ ਤਰ੍ਹਾਂ ਟੁੱਟੇਗਾ ਜਿਵੇਂ ਕਿਸੇ ਚੀਜ਼ ਨਾਲ ਕੱਟਿਆ ਹੁੰਦਾ। ਇਹ ਬਿਮਾਰੀ ਜੁਲਾਈ ਤੋਂ ਅਗਸਤ ਸਤੰਬਰ ਤੱਕ ਹਮਲਾ ਕਰਦੀ ਆ। ਬਾਰਿਸ਼ ਪੈ ਜਾਵੇ, ਤਾਪਮਾਨ ਘਟ ਜਾਵੇ ਜਾਂ ਹਵਾ 'ਚ ਨਮੀ ਵੱਧ ਜਾਵੇ, ਤਾਂ ਇਹ ਸਮਝ ਲੈਣਾ ਚਾਹੀਦਾ ਕਿ ਇਹ ਬਿਮਾਰੀ ਵਾਸਤੇ ਵਾਤਾਵਰਨ ਅਨੁਕੂਲ ਹੈ। ਇਹਦੇ ਨਾਲ ਬਿਮਾਰੀ ਵਧੇਗੀ, ਘਟੇਗੀ ਨਹੀਂ, ਜ਼ਿਆਦਾ ਫੈਲੇਗੀ। ਇਹਦਾ ਇਲਾਜ ਕੀ ਆ? ਬੀਜ ਰੋਗ ਰਹਿਤ ਫਸਲ ਤੋਂ ਲਓ, ਪ੍ਰਭਾਵਿਤ ਗੰਨੇ ਜਿਹੜੇ ਖੇਤ ਚੋਂ ਬਾਹਰ ਕੱਢ ਕੇ ਨਸ਼ਟ ਕਰ ਦਿਓ, ਜਾਂ ਬਾਇਓਟ੍ਰੈਪਰ ਐਂਟੀ ਸਟ੍ਰੈਸ ਪਾਊਡਰ ਜਿਹੜਾ ਵਾ 3 ਗ੍ਰਾਮ ਪ੍ਰਤੀ ਲੀਟਰ ਪਾਣੀ ਦੇ ਵਿੱਚ ਪਾ ਕੇ ਸਪਰੇਅ ਕਰੋ। ਸਪਰੇਅ ਇਸ ਤਰ੍ਹਾਂ ਕਰਨੀ ਹੈ ਕਿ ਬੂਟੇ ਚੰਗੀ ਤਰ੍ਹਾਂ ਪਾਣੀ ਨਾਲ ਧੋਤੇ ਜਾਣ। ਜੇ ਦਵਾਈ ਵਾਲਾ ਪਾਣੀ ਬੂਟੇ ਦੇ ਅੰਦਰ ਜੀਰੇਗਾ ਤਾਂ ਹੀ ਇਹਦੇ ਜਰਮ ਮਰਨਗੇ। ਜੇ ਬਾਰ-ਬਾਰ ਦੀ ਸਪਰੇਅ ਰਹੀ ਤੇ ਫਿਰ ਉਹ 'ਤੇ ਅਸਰ ਨਹੀਂ ਕਰੇਗਾ। ਗੰਨਾ ਬੀਜਣ ਸਮੇਂ ਬੀਜ ਸੋਧ ਦਵਾਈਆਂ ਨਾਲ ਬੀਜ ਦੀ ਸੁਧਾਈ ਜ਼ਰੂਰ ਕਰ ਲਓ। ਇਹਦੀ ਰੋਕਥਾਮ ਲਈ ਇੱਕ ਹੋਰ ਦੇਸੀ ਫਾਰਮੂਲਾ ਵੀ ਹੈ ਕਿ ਨੀਲਾ ਥੋਥਾ ਲਓ, ਉਹ 'ਚ ਚੂਨਾ ਮਿਲਾ ਲਓ ਤੇ ਉਹਦਾ ਸਪਰੇਅ ਕਰ ਦਿਓ। ਇਸ ਨਾਲ ਵੀ ਬਿਮਾਰੀ ਦੇ ਉੱਤੇ ਜਿਹੜਾ ਵਾ ਕਾਬੂ ਪਾਇਆ ਜਾ ਸਕਦਾ ਵਾ। ਸੋ ਕਿਸਾਨ ਵੀਰੋ, ਇਹ ਤੁਹਾਨੂੰ ਉਹ ਗੱਲਾਂ ਬਾਤਾਂ ਦੱਸੀਆਂ ਨੇ ਜਿਹੜੀਆਂ ਯੂਨੀਵਰਸਿਟੀਆਂ ਵੱਲੋਂ, ਸਾਇੰਸਦਾਨਾਂ ਵੱਲੋਂ ਪ੍ਰਮਾਣਿਤ ਨੇ, ਕਿਸੇ ਨੀਮ ਹਕੀਮੀ ਨੁਸਖੇ ਦੇ ਅਨੁਸਾਰ ਨਹੀਂ ਦੱਸੀਆਂ। ਸੋ ਆਸ ਕਰਦਾ ਹਾਂ ਕਿ ਤੁਸੀਂ ਆਪਣੀਆਂ ਫਸਲਾਂ ਨੂੰ ਇਹਨਾਂ ਬਿਮਾਰੀਆਂ ਤੋਂ, ਇਹਨਾਂ ਦੇ ਲੱਛਣਾਂ ਤੋਂ ਪਛਾਣ ਕੇ ਇਲਾਜ ਕਰਕੇ ਬਚਾ ਸਕੋਗੇ। ਜੇ ਤੁਹਾਡੀ ਕੋਈ ਹੋਰ ਜਾਣਕਾਰੀ ਲੈਣ ਦੀ ਚਾਹਤ ਹੋਵੇ ਤਾਂ ਤੁਸੀਂ ਕਮੈਂਟ ਬਾਕਸ 'ਚ ਲਿਖ ਸਕਦੇ ਹੋ। ਭੁੱਲਾਂ ਚੁੱਕਾਂ ਦੀ ਖਿਮਾ। ਜੇ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਵੇ ਤੇ ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਇਹਨੂੰ ਆਪਣੇ ਇਸ ਚੈਨਲ ਸਿਰੜ ਨਿਸ਼ਾਨੇ ਨੂੰ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।